ਇਨਾਂ ਵਿੱਚੋਂ ਮੈਜੋਰਿਟੀ ਦੀ ਫੈਮਿਲੀ ਇਨਕਮ 1 ਲੱਖ ਰੁਪਇਆ ਸਾਲਾਨਾ ਤੋਂ ਘੱਟ ਹੈ ਸਰ ਸਰ ਅਸੀਂ 2 ਸਾਲ ਪਹਿਲਾਂ ਇੱਕ ਪੇਸ ਪੋਰਟਲ ਦੀ ਸ਼ੁਰੂਆਤ ਕੀਤੀ ਉਹਦੇ ਚ ਅਸੀਂ ਸਿਰਫ 5000 ਬੱਚੇ ਪੰਜਾਬ ਦੇ ਸਾਰੇ ਜਿਹੜੇ ਜਿੰਨੇ ਵੀ ਸਰਕਾਰੀ ਸਕੂਲ ਹੈ ਚਾਹੇ ਆਪਣੇ ਉਹ ਸਕੂਲ ਆਫ ਫੈਮਿਨੈਂਸ ਹੋਣ ਨਾਰਮਲ ਸਕੂਲਜ਼ ਹੋਣ ਮੈਰੀਟੋਰੀਅਸ ਸਕੂਲਜ਼ ਹੋਣ ਅਦਰ ਸਕੂਲ ਹੋਣ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਸਰ ਉਹਨਾਂ ਬੱਚਿਆਂ ਨੂੰ ਜਿਨ੍ਹਾਂ 'ਚ ਸਾਨੂੰ 스ਪਾਰਕ ਲੱਗਦਾ ਸੀ ਅਸੀਂ ਉਹਨਾਂ ਨੂੰ ਐਕਸਟਰਾ ਕੋਚਿੰਗ ਦੇਣੀ ਸ਼ੁਰੂ ਕੀਤੀ ਫਿਰ ਸਰ ਸੈਕੰਡ ਫੇਸ 'ਚ ਆ ਕੇ ਅਸੀਂ ਉਹਨਾਂ ਦੇ ਵਿੱਚੋਂ 6700 ਬੱਚਿਆਂ ਨੂੰ ਸਰ ਰੈ residențial ਕੋਚਿੰਗ ਦੇਸ਼ ਦੇ ਬੈਸਟ ਟਿਊਟਰਸ ਤੋਂ ਸਰ ਸਾਡੇ ਜਿਹੜਿਆਂ ਨੇ ਬਹੁਤ ਸਾਰੀ ਐਨਜੀਓਜ਼ ਨੇ ਵੀ ਸਾਡਾ ਸਾਥ ਦਿੱਤਾ ਸਾਡੇ ਨੌਲੇਜ ਪਾਰਟਨਰਸ ਵੀ ਆਏ ਆ ਸਰ ਪਿਛਲੇ ਸਾਲ ਅਸੀਂ ਸਰ ਗਰਮੀਆਂ 'ਚ ਵੀ ਸਰਦੀਆਂ 'ਚ ਵੀ ਤੇ ਫਿਰ April 'ਚ ਮੈਂ ਇਹਨਾਂ ਦੇ ਕੈਂਪ ਤਿੰਨ ਕੈਂਪ ਲਾਇਆ ਸਰ ਰੈ residențial ਇੱਕ ਇੱਕ ਮਹੀਨੇ ਦੇ 90 ਦਿਨ ਦੀ ਸਪੈਸ਼ਲ ਟ੍ਰੇਨਿੰਗ ਸਰ ਇਹਨਾਂ ਬੱਚਿਆਂ ਨੂੰ ਜਿਹੜੇ ਦੇਸ਼ ਤੇ ਬੈਸਟ ਟੀਚਰਸ ਨੂੰ ਬੁਲਾ ਕੇ ਸਰ ਜਿਹਦੇ ਵਿੱਚ ਫਿਜ਼ਿਕਸ ਵਾਲਾ ਦੇਸ਼ ਤੇ ਜਿੰਨੀ ਵੱਡੀ ਏਜੰਸੀਜ਼ ਦੇ ਜਿਹੜੇ ਟਿਊਟਰਸ ਹੈ ਉਹਨਾਂ ਨੂੰ ਬੁਲਾ ਕੇ ਦਿੱਤੀ ਸਰ ਉਹਦਾ ਨਤੀਜਾ ਸਰ ਕਿ ਅਸੀਂ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰਤਾ ਇਹਨਾਂ ਬੱਚਿਆਂ ਦੀ ਜ਼ਿੰਦਗੀ ਬਦਲ ਜੂਗੀ ਸਰ ਆਈਆਈਟੀ ਦੇ ਦਰਵਾਜ਼ੇ ਇਹਨਾਂ ਬੱਚਿਆਂ ਲਈ ਖੁੱਲੇ ਆ ਤੇ ਸਰ ਇਸੇ سلسلے ਨੂੰ ਅੱਗੇ ਵਿਧਾਉਂਦੇ ਹੋਏ ਇਸ ਸਾਲ ਜਿਹੜੇ ਬੱਚੇ ਸਾਡੇ 12ਵੀਂ ਚਾਏ ਆ ਕੱਲ ਤੋਂ ਸਿਰ ਮਹੌਲੀ ਦੇ ਜਿਹੜਾ ਸਾਡਾ ਮੈਰੀਟੋਰੀਅ ਸਕੂਲ ਹੈ 650 ਬੱਚਿਆਂ ਦਾ ਰੈ residențial ਕੈਂਪ 1 ਮਹੀਨੇ ਦਾ ਕੱਲ ਤੋਂ ਫਿਰ ਸ਼ੁਰੂ ਹੋ ਰਿਹਾ ਅਗਲੇ ਸਾਲ ਦੀ ਵੀ ਨਾਲ ਹੀ ਤਿਆਰੀ ਹੈ ਅਗਲੇ ਸਾਲ ਸਾਨੂੰ ਅਗਲੇ ਸਾਲ ਸਾਨੂੰ ਉਮੀਦ ਹੈ ਅਸੀਂ ਹੋਰ ਰਿਕਾਰਡ ਤੋੜਾਂਗੇ